ਚਰਾਵਦ ਕੰਮਸ਼ਕ ਚੱਲਦੇ ਨੂੰ ਕਰਦੇ। ਪਤਾਈ ਅੱਜ ਚਲ ਤੋਰਾ ਕੀਤਾ ਹੈ। ਸ਼ਿਕਾਇਤਾਂ ਪੁੱਛੀ ਕੀ ਪੁਰਾ ਮਾਮਲਾ ਹੈ? ਮਾਮਲਾ ਇਹ ਹੈ ਕਿ ਡਾਕਟਰ ਦੇ ਉੱਤੇ ਕੋਈ ਗੁੰਡਾ ਨਹੀਂ ਕਿਸੇ ਵੀ ਡਾਕਟਰ ਦੇ। ਇਵਨ ਦੋ ਸੁਪਰਡੈਂਡੈਂਟ ਤੇ ਵੀ ਕੋਈ ਕੰਟਰੋਲ ਨਹੀਂ ਹੈ। ਉਹਦੇ ਆਖੇ ਸ਼ਾਇਦ ਟੀਮ ਨਹੀਂ ਲੱਗਦੀ ਜਾਂ ਉਹ ਲਾਉਣਾ ਨਹੀਂ ਚਾਹੁੰਦਾ। ਸਾਰੇ ਡਾਕਟਰ ਪੇਸ਼ੈਂਟਸ ਦੇ ਨਾਲ ਇੰਨਾ ਮਿਸ ਬਿਹੇਵ ਕਰਦੇ ਆ। ਰੋਜ਼ ਤੋਂ 15-20 ਮਰੀਜ਼ ਜਾ ਕੇ ਮੇਰੇ ਦਫ਼ਤਰ 'ਚ ਰੋਂਦੇ ਆ। ਵੀ ਸਾਡੇ ਨਾਲ ਕੁੱਤੇ ਨਾਲ ਤੇ ਚੰਗਾ ਵਿਹਾਰ ਹੋ ਜਾਂਦਾ ਕੁੱਤਿਆਂ ਤੋਂ ਪਹਿਲਾਂ ਡਾਕਟਰ ਸਾਡੇ ਨਾਲ ਵਿਹਾਰ ਕਰਦੇ ਈਰਖਾ ਕਰਦੇ ਹੋ ਨਾ ਤੁਸੀਂ ਰਹਿ ਕੇ ਵਿਖਾ ਲੋ ਤੁਹਾਨੂੰ ਛੁੱਟੀ ਦੇ ਦਾਂਗੇ ਕੀ ਕਰ ਲੋਗੇ ਸਾਨੂੰ ਸਾਡੀ ਸਾਰੇ ਚੱਲ ਗਈ ਹੈ ਕੀ ਕਰ ਲੋਗੇ ਸਭ ਤੋਂ ਥ੍ਰੈਟ ਕਰਦੇ ਹੋ ਰੋਂਦੇ ਮੇਰੇ ਕੋਲ ਜਾ ਕੇ ਅਸੀਂ ਕਿਉਂਕਿ ਮਰੀਜ਼ਾਂ ਦੇ ਹਮਦਰਦ ਹਾਂ ਇਹਨਾਂ ਡਾਕਟਰਾਂ ਦੇ ਅਫਸਰशाही ਦੇ ਅਸੀਂ ਖਿਲਾਫ ਹੀ ਹਾਂ ਕਿਉਂਕਿ ਮਰੀਜ਼ ਸਾਡਾ ਬਾਗਿਆ ਤਾਕਤ ਹੈ ਸਾਡੀ ਇਹ ਸਾਡਾ ਮਨੋਬਲ ਚੁੱਕਦੇ ਆ ਡਾਕਟਰ ਤਾਂ ਸਤਿਆਨਜ ਕਰਨ ਦੇ ਸਾਡੇ ਪੰਧੀਰੀ ਦੀ ਜਿਹੜੀ ਔਮ ਵਾਲੀ ਪਿੰਧੀ ਆਉਂਦੀ ਆ ਬੱਚੇ ਨੇ ਕਿਨੇ ਕਿਨੇ ਗੰਦੇ ਚ ਪੈਦਾ ਹੋਏ ਤੇ ਗੰਦੇ ਚ ਹੀ ਰੱਖੇ ਬਾਪਿਆ ਉੱਥੇ ਹੀ ਖਵਾ ਰਹੇ ਉਹ ਤੇ ਬਿਮਾਰ ਹੋ ਜਾਣਾ ਉਹਨਾਂ ਦਾ ਇਨਫੈਕਸ਼ਨ ਦਾ ਇਲਾਜ ਕਿੱਥੋਂ ਲਾਵੇਂਗੇ ਇਲਾਜ ਸੋ ਇਸ ਕਰਕੇ ਮੈਂ ਸਮਝ ਲਈ ਵੀ ਇਹ ਡਾਕਟਰ ਨਹੀਂ ਹੈ ਇਹ ਉਹ ਕੀ ਜਾਂਦੇ ਹੁੰਦੇ ਆ ਡਾਕਟਰ ਤੋਂ ਬਗੈਰ ਕੀ ਜਿਹੜਾ ਉੱਤੋਂ ਲੈਣ ਉਹਦਾ ਜਮਦੂਤ ਨਹੀਂ ਜਮਦੂਤ ਇਹ ਇਨਸਾਨੀਅਤ ਦੇ ਕਾਣ ਕਰਦੇ ਜਮਦੂਤ ਬਣ ਕੇ ਇੱਥੇ ਬੈਠੇ ਡਾਕਟਰ ਨੇ ਕਹਿੰਦੇ ਡਾਕਟਰ ਰੱਬ ਹੁੰਦਾ ਤੇ ਰੱਬ ਦੇ ਲਾਗੇ ਵਗੇ ਨਹੀਂ ਡਰਗਮੀ ਕੋਈ ਨਹੀਂ ਕਰ ਮੰਤਰੀ ਇਹਨਾਂ ਦੀ ਸ਼ਿਕਾਇਤ ਹੈ ਕਿਸੇ ਮੰਤਰੀ ਦੇ ਧਿਆਨ ਚ ਆ ਕੇ ਹਾਂ ਮੈਂ ਹੈਲਥ ਮਿਨਿਸਟਰ ਨੂੰ ਫੋਨ ਕਰਨਾ ਹੈ ਵੀ ਆਣ ਕੇ ਚੈੱਕ ਕਰਵਾ ਹੁਣ ਅੱਜ ਮੇਰੇ ਸਾਹਮਣੇ ਪੋਚੇ ਲੱਗਣ ਲਏ ਇਹ ਪੋਚੇ ਤੇ ਸਵੇਰੇ ਲੱਗ ਜਣਾ ਚਾਹੀਦੇ ਸੀ ਪਰ ਇੱਕ ਥਾ ਪੋਚਾ ਲੱਗ ਜੂ ਇਸ ਤਰ੍ਹਾਂ ਅਹੀਂ ਮੈਂ ਤੇ ਪਹਿਲਾਂ ਗੰਦ ਦੀਆਂ ਫੋਟੋ ਲੈ ਲਈ। ਉਹ ਚੇ ਬਾਅਦ ਚ ਸ਼ੁਰੂ ਹੈ। ਹੁਣ ਫਾਈਨਲ ਵੀਡੀਓ ਜੰਡਈ। ਉਹ ਚੇ ਵੀ ਨੰਦਈ। ਬੱਚਾ ਬਾਅਦ ਚ ਇੱਕ ਤੇ ਦੋ ਦੋ ਮਰੀਜ਼ ਬਈ ਇੱਕ ਬੈੱਡ। ਇੱਕ ਬੈੱਡ ਦੇ ਉੱਤੇ ਦੋ ਦੋ ਨਹੀਂ ਤਿੰਨ ਤਿੰਨ ਨਾਲ ਬੱਚਾ ਵੀ ਆ। ਬੱਚਾ ਵੀ ਨਾਲ ਆ। ਸ਼ਰਾਬ ਦੀਆਂ ਬੋਤਲਾਂ ਵੀ ਪਈਆਂ। ਸ਼ਰਾਬ ਦੀਆਂ ਬੋਤਲਾਂ ਵੀ ਇੱਥੇ ਪਈਆਂ ਪੂਰੀ ਖੁੱਲ ਆ। ਮਤਲਬ ਗੰਦਗੀ ਦਾ ਵੀ ਨਾਲ ਚ ਤੇ ਹਰ ਜੀ ਦਾ ਨਾਲ। ਬੈੱਡ ਪਾਸ਼ੇ ਦੇ ਨਾਲ ਦੇ ਰੱਖਿਆ ਨਾ। ਤੇ ਬਾਬੇ ਨਾਨਕ ਨੂੰ ਬਦਨਾਮ ਕਰਦਾ। ਅਸੀਂ ਕਰੋੜਾਂ ਰੁਪਏ ਗ੍ਰਾਂਟ ਇਸ ਹਸਪੀਟਲ ਨੂੰ। ਆਕਸੀਜਨ ਪਲਾਂਟ ਲਵਾਇਆ ਕੈਂਸਰ ਹਸਪਤਾਲ ਕਵਲਿਆ ਬੇਬਾਨ ਨਕੀ ਗ੍ਰਾਂਟ ਦਿੱਤੇ ਐਸਾਸ ਕੋਰੋਨਾ ਰੋਗ ਇਸੇ ਦੇ ਦਿੱਤੋ ਕਲਾਸ ਤੇ ਫਿਰ ਵੀ 4 ਮਤਲਬ ਸੁਪਰ 9 ਤੋਂ ਲੈ ਕੇ ਪੀਐਮ ਤੱਕ ਪੀਐਮ ਵੀ ਛਡੋ ਤੇ ਡਾਕਟਰ ਸਮਝਦੇ ਆਪਣੇ ਆਪ ਨੂੰ ਸਫਾਈ ਵਾਲੇ ਮਤਲਬ ਆਪਣੇ ਆਪ ਨੂੰ ਸਮਝਦੇ ਵੀ ਅਸੀਂ ਸੁਪਰ 9 ਗਏ ਸੀ ਤੇ ਮੈਂ ਜਾਣਾ ਹੈ ਮੇਰਾ ਨਾਮ ਨਿਰਮਲ ਸਿੰਘ ਹੈ ਜੀ ਜਿਲ੍ਹਾ ਅੰਮ੍ਰਿਤਸਰ ਤੋਂ ਆ ਹਾੜਾ ਬਾਪੂ ਜੀ ਇੱਥੇ ਆਏ ਹੋਏ ਹੀ ਅੱਜ ਜੋ ਕਿ ਤਿੰਨ ਚਾਰ ਦਿਨ ਤੋਂ ਲਾਸਟੋਂ ਉਹਨਾਂ ਦਾ ਜਿਹੜਾ ਵਾ ਹਾਰ ਦਾ ਇਲਾਜ ਆ ਜਿਹੜੀ ਉਹਨਾਂ ਦੀ ਕੱਚੀ ਤਾਰਵਾ ਪਾਈ ਗਈ ਆ ਔਰ ਸਟੈਂਡ ਪੈਣਾ ਸੀ ਜਿਹੜਾ ਇਹਨਾਂ ਨੇ ਕਾਰਡ ਦਿੱਤਾ ਹਨੂ ਆਯੁਸ਼ਮਨ ਭਾਰਤ ਕਾਰਡ ਇਹ ਪ੍ਰਧਾਨ ਮੰਤਰੀ ਔਰ ਇਹ ਪੰਜਾਬ ਦੇ ਜਿਹੜੇ ਮੁੱਖ ਮੰਤਰੀ ਆ ਲਗਾਤਾਰ ਦਾਵਾ ਕਰ ਰਹੇ ਆ ਕਿ ਅਸੀਂ ਜਿਹੜਾ ਆਯੁਸ਼ਮਨ ਦੇ ਉੱਤੇ 5 ਲੱਖ ਦਾ ਲਗਾਤਾਰ ਫ੍ਰੀ ਇਲਾਜ ਹੋ ਰਿਹਾ ਪਰ ਇੱਥੇ ਇਲਾਜ ਦੇ ਨਾਂ ਤੇ ਬੜੀ ਥੱਗੀ ਹੋ ਰਹੀ ਆ ਜਿਹੜੇ ਕਿ ਇੱਥੇ ਲਾਜਦਾ ਹਾਂ ਇੱਕ ਕਾਰਡ ਦਿਖਾਇਆ ਪਹਿਲਾਂ ਕਹਿੰਦੇ ਕਿ ਤੁਹਾਡਾ ਇਹ ਕਾਰਡ ਚੱਲਣਾ ਨਹੀਂ ਹੈ ਫਿਰ ਅਸੀਂ ਉੱਤੇ ਡਾਕਟਰ ਨੂੰ ਜਾ ਕੇ ਬੋਲਿਆ ਡਾਕਟਰ ਨੇ ਜੋ ਆਪਣਾ ਕਿਹਾ ਏ ਡਾਕਟਰ ਕਹਿੰਦਾ ਕਿ ਥੱਲਿਓਂ ਕਰਾਖ ਲਿਆਓ ਜਿੱਥੇ ਆਪਣਾ ਹੈਗਾ ਏ ਇੱਥੇ ਇਹਨਾਂ ਦਾ ਆਫਿਸ ਏ ਆਫਿਸ ਦੇ ਵਿੱਚ ਅਸੀਂ ਆਏ ਹਾਂ ਤੇ ਇਹ ਕਹਿ ਰਹੇ ਆ ਕਿ ਤੁਹਾਡਾ ਕੇਵਾਈਸੀ ਜਿਹੜਾ ਵਾ ਸੈਟਿੰਗ ਨਹੀਂ ਆ ਹੁਣ ਅਸੀਂ ਕੇਵਾਈਸੀ ਸੈਟਿੰਗ ਕਰਾਉਣ ਲਈ ਕਹਿੰਦੇ ਕਿ ਬਾਹਰੋਂ ਕਰਾਓ ਬਾਹਰੋਂ ਕਹਿੰਦੇ ਤੁਹਾਡਾ ਹੋ ਨਹੀਂ ਸਕਦਾ ਫਿਰ ਅਸੀਂ ਇੱਥੇ ਆਏ ਆ ਫਿਰ ਆ ਕੇ ਜਿਹੜਾ ਵਾ ਅਸੀਂ ਸਿਵਲ ਹਸਪਤਾਲ ਦੇ ਵਿੱਚ ਗਏ ਆ ਸਿਵਲ ਹਸਪਤਾਲ ਦੇ ਵਿੱਚ ਜਿਹੜਾ 58 ਨੰਬਰ ਕਮਰਾ ਸਟਾਫ ਨੂੰ ਦੱਸਿਆ ਵਾ ਉਹ ਕਹਿ ਰਿਹਾ ਕਿ ਇਹ ਕਾਰਡ ਪਹਿਲਾਂ ਦਾ ਬਣਿਆ ਜਾਂ ਮਕਰੋਂ ਦਾ ਬਣਿਆ ਵਾ ਇਸ ਤਰ੍ਹਾਂ ਦਾ ਉਹਨਾਂ ਨੇ ਕਹਿ ਕੇ ਤੇ ਉਹਨਾਂ ਕਹਿ ਕੇ ਤੁਸੀਂ ਗੁਰਨਾਨਕ ਦੇ ਹਸਪਤਾਲ ਦੇ ਜਿਹੜਾ ਥੱਲੇ ਸਟਾਫ ਆ ਉਹਦਾ ਕਰੋ ਇਹ ਕਹਿੰਦੇ ਵੀ ਇਲਾਜ ਜਿਹੜਾ ਵਾ ਜੇ ਨਹੀਂ ਆ ਜਾਂ ਤੇ ਸਾਨੂੰ ਜਿਹੜਾ 1,20,000 ਰੁਪਏ ਜਮ੍ਹਾਂ ਕਰੋ ਤੇ ਨਹੀਂ ਤੇ ਇਹ ਕਾਰਡ ਤੁਹਾਡਾ ਨਹੀਂ ਚੱਲੇਗਾ ਇਹ ਕਾਰਡ ਕਿਉਂ ਨਹੀਂ ਚੱਲਦਾ ਕਾਰਡ ਕਦੀ ਕਹਿੰਦੇ ਆ ਤੁਹਾਡੀ KYC ਓਕੇ ਨਹੀਂ ਹੋਈ ਕਦੀ ਕਹਿੰਦੇ ਤੁਹਾਡਾ ਆਧਾਰ ਕਾਰਡ ਦੇ ਨਾਲ ਲਿੰਕ ਨਹੀਂ ਹੋਇਆ ਇਸ ਤਰ੍ਹਾਂ ਦਾ ਜਿਹੜੀ ਬਹਾਨੇਬਾਜ਼ੀਆਂ ਕੀਤੀਆਂ ਜਾ ਰਹੀਆਂ ਕੱਲੇ ਅਸੀਂ ਨਹੀਂ ਹੋਰ ਵੀ ਬਹੁਤ ਸਾਰੇ ਲੋਕ ਮੈਂ ਪਰਸੋਂ ਤੋਂ ਜਿਆਦਾ ਚਲੋ ਮੈਂ ਨਹੀਂ ਆਂਦਾ ਇੱਥੇ ਪਰਸੋਂ ਤੋਂ ਆ ਕੇ ਵੇਖ ਰਿਹਾ ਕਿ ਕਾਰਡ ਦੇ ਨਾਮ ਦੇ ਉੱਤੇ ਜਿਹੜੀ ਆ ਬੜੀ ਇੱਥੇ ਨਾ ਮਤਲਬ ਖੱਜਲ ਖਰਾਬੀ ਹੈ ਜਿਹੜੀ ਲੋਕਾਂ ਦੀ ਜਿਆਦਾ ਹੁੰਦੀ ਆ ਸੋ ਅਸੀਂ ਸਰਕਾਰ ਅੱਗੇ ਦਰਖਾਸਤ ਕਰਦੇ ਆ ਕਿ ਇਸ ਕਾਰਡ ਨੂੰ ਜਿਹੜਾ ਵਾ ਕਿਸ ਚੱਜੇ ਦੇ ਢੰਗ ਦੇ ਨਾਲ ਚਲਾਇਆ ਜਾਵੇ ਆਸਾਨ ਕੀਤਾ ਜਾਵੇ ਤਾਂ ਕਿ ਇਹ ਜਿਹੜਾ ਵਾ ਇੱਥੇ ਦਾ ਸਟਾਫ ਆ ਉਹ ਜਾਨ ਲੋਕਾਂ ਨੂੰ ਇਤਾਂ ਖੱਜਲ ਖਰਾਬੀ ਨਾ ਕਰੇ ਜਾਂ ਇਸ ਤਰ੍ਹਾਂ ਦਾ ਜਿਹੜਾ ਵਾ ਉਹ ਮਤਲਬ ਕਿ ਸੌਖੇ ਤਰੰਗ ਦੇ ਨਾਲ ਸਰਕਾਰ ਨੂੰ ਇਹ ਕੰਮ ਕਰਨਾ ਚਾਹੀਦਾ ਹੈ ਧੰਨਵਾਦ ਹਾਂਜੀ ਮੇਰਾ ਨਾਮ ਤਰ ਹਾਂਜੀ ਇੱਥੇ ਕੀ ਪ੍ਰੋਬਲਮ ਆ ਰਹੀ ਹੈ ਪ੍ਰੋਬਲਮ ਆਵੇ ਸਾਹਮਣੇ ਹੀ ਆਗੇ ਬੈੱਡ ਦੀ ਕੋਈ ਕਮਰੇ ਦੀ ਕੋਈ ਹੈ ਨਹੀਂ ਕੋਈ ਅਰੇਜਮੈਂਟ ਨਹੀਂ ਹੋਰ ਦੱਸੋ ਆਏ ਸਰ ਅਗਲਾ 12 ਵਜੇ ਬਾਹਰ ਬੈਠੇ ਇੱਧਰ ਹੀ ਕਿਹਦੀ ਗੱਲ ਹੋਈ ਹੈ ਕੋਈ ਤਿੰਨ ਅਜੇ ਮੋਟੋ ਤੇ ਗਿਆ ਕਿ ਬਾਹਰ ਇੰਨੇ ਬੱਚੇ ਇੱਥੇ ਬੈਠੇ ਹੋਏ ਬੱਚਾ ਨਾਲ ਹੀ ਡਾਕਟਰ ਕਮਰੇ ਚ ਰਹਿੰਦੇ ਹੋਏ ਡਾਕਟਰ ਕੋਟਾ ਹੁੰਦਾ ਡਾਕਟਰ ਹੁੰਦਾ ਇਹ ਗੱਲ ਹੈ ਵੀ ਬੱਚਾ ਨਹੀਂ ਕਿ ਦੋ ਦੋ ਗਰੀਦ ਪਾਉਣੇ ਕੀ ਕਰਦੇ ਹੋਏ ਉੱਥੇ ਅੰਦਰ ਅੰਦਰ ਬੈਠੇ ਹੋਏ ਕਿ ਕੋਈ ਹਜਰੋ ਅਨੁਭਾਰ ਕਰਤਾ ਇੱਕ ਤਾਂ ਪੁੱਛਾਂ ਡਾਕਟਰ ਨੂੰ ਇਹਦੇ ਤਾਂ ਹੀ ਬਿਸੀ ਨਹੀਂ ਹੱਥ ਨੂੰ ਲਾ ਕੇ ਪਾਇਆ ਹੋਵੇ ਕਿ ਤੁਹਾਨੂੰ ਪਾਇਆ ਸੀਗਾ ਪਹਿਲਾਂ ਨਹੀਂ ਨਹੀਂ ਅਨੁਭਾਰ ਹੀ ਹੈ ਤੁਹਾਨੂੰ ਜਗ੍ਹਾ ਨਹੀਂ ਮਿਲਦੀ ਅੰਦਰ ਜਗ੍ਹਾ ਹੀ ਨਹੀਂ ਆਗੀ ਕੀ ਹਾਲਾਤ ਕੀ ਹਸਪਤਾਲ ਦੇ ਬਸ ਹਸਪਤਾਲ ਦੇ ਦੇਖੋ ਤੇ ਹੀ ਇਹ ਵਾਈ ਵੀ ਪਹਿਲੀ ਵਾਰ ਹੀ ਆਏ ਹਜੇ ਤੁਸੀਂ ਵੀ ਵੇਖੋ ਅੰਮ੍ਰਿਤਸਰ ਨਹੀਂ ਗੁਜਾਰਪੁਰ ਜ਼ਿਲ੍ਹਾ ਪਿੰਡ ਤੜੀয়াল ਜੀ ਭਾਈ ਵਾਲ ਤੋਂ ਹੋਏ ਹਾਂਜੀ ਕੀ ਵੇਖਿਆ ਰਾਜਾ ਲਾਹ ਰੋ ਦੇਖੋ ਨਾ ਦਾਦਾ ਦੇ ਹਸਤਾ ਦੇ ਵਧੀਆ ਬਣਾ ਪਰ ਅੰਦਰ ਅਰੇਂਜਮੈਂਟ ਹੀ ਨਹੀਂ ਕੋਈ ਸਪਲਾਈ ਵੀ ਨਹੀਂ ਹੈਗੀ ਸਰ ਭਾਈ ਵੀ ਨਹੀਂ ਠੀਕ